ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਰਾਤ ਸਾਢੇ ਪੰਜ ਛੇ ਕੁ ਵਜੇ ਆਈ ਬਹੁਤ ਤੇਜ਼ ਹਨੇਰੀ, ਜਿਸ ਦੀ ਰਫ਼ਤਾਰ ਸੌ ਡੇਢ ਸੌ ਕਿਲੋਮੀਟਰ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਦੇ ਨਜ਼ਦੀਕ ਮੁਹੱਲੇ ਦੇ ਵਿੱਚ ਇੱਕ ਜੈਨ ਕਲੋਨੀ ਦੇ ਵਿੱਚ ਰਾਤ ਟਾਵਰ ਗਿਰਨ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਟਾਵਰ ਤਕਰੀਬਨ ਕੋਈ ਵੀਹ ਪੱਚੀ ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ ਅਤੇ ਤਸਵੀਰਾਂ ਵਿੱਚ ਦਿਖਾ ਰਹੇ ਨੇ ਕਿ ਮੁਹੱਲਾ ਵਾਸੀ ਵੀ ਇਹਦੀਆਂ ਜਿਹੜੀਆਂ ਪੱਤੀਆਂ ਲੱਗੀਆਂ ਹਨ, ਬਹੁਤ ਹੀ ਹਲਕੀਆਂ ਲੱਗੀਆਂ ਹਨ, ਕਿਉਂਕਿ ਟਾਵਰ ਦੇ ਉੱਪਰ ਹਰੇਕ ਕੰਪਨੀ ਦੀ ਜੋ ਸੈਟਲਾਈਟ ਸਿਸਟਮ ਲੱਗੇ ਹੁੰਦੇ ਹਨ, ਉਹ ਲੱਗੇ ਹੋਏ ਨਜ਼ਰ ਆ ਰਹੇ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਗਿਰਿਆ ਹੋਇਆ ਟਾਵਰ ਜੋ ਕਿ ਇੱਕ ਘਰ ਦੇ ਉੱਪਰ, ਦੋ ਤਿੰਨ ਘਰਾਂ ਦੇ ਉੱਪਰ ਜਾ ਗਿਰਿਆ, ਜਿਸ ਦੇ ਨਾਲ ਇੱਕ ਘਰ ਦੀ ਤਾਂ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਉਹਨਾਂ ਦੀਆਂ ਦੋ ਬਿਲਡਿੰਗਾਂ ਦੇ ਉੱਪਰ ਜਦੋਂ ਟਾਵਰ ਗਿਰਿਆ ਤਾਂ ਪਾਣੀ ਵਾਲੀ ਟੈਂਕ ਟੈਂਕੀ ਵੀ ਫਟ ਗਈ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਟਾਵਰ ਦੇ ਗਿਰੇ ਹੋਏ ਦੇ ਦ੍ਰਿਸ਼ ਕਿਵੇਂ ਛੱਤ ਤੋਂ ਲਮਕ ਰਿਹਾ ਹੈ, ਕਿਉਂਕਿ ਇਸ ਦੇ ਨਾਲ ਕੋਈ ਵੱਡੀ ਘਟਨਾ ਨਾ ਹੋ ਗਈ, ਕਿਉਂਕਿ ਜਿੱਥੇ ਜਾਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਉੱਥੇ ਮਾਲੀ ਨੁਕਸਾਨ ਵੱਡੀ ਪੱਧਰ ਤੇ ਹੋਇਆ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਘਰ ਨੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ ਪੰਦਰਾਂ ਤੋਂ ਲੈ ਕੇ ਵੀਹ ਲੱਖ ਰੁਪਏ ਦੇ ਕਰੀਬ ਇਹ ਨੁਕਸਾਨ ਦੱਸਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਅਗਰ ਗੱਲ ਕਰੀਏ ਤਾਂ ਘਰ ਦੇ ਵਿੱਚ ਤਰੇੜਾਂ ਆ ਚੁੱਕੀਆਂ ਹਨ, ਜੋ ਕਿ ਘਰ ਹੁਣ ਰਹਿਣ ਦੇ ਲਈ ਅਨਸੇਫ ਹੋ ਚੁੱਕਿਆ ਹੈ। ਕਿਉਂਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਟਾਵਰ ਗਿਰਿਆ ਹੋਇਆ ਨਜ਼ਰ ਆ ਰਿਹਾ ਹੈ। ਇਹ ਟਾਵਰ ਇੱਕ ਰਿਹਾਇਸ਼ੀ ਏਰੀਆ ਦੇ ਵਿੱਚ ਲੱਗਿਆ ਹੋਇਆ ਸੀ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਕੋਈ ਪੱਚੀ ਸਾਲ ਤਕਰੀਬਨ ਹੋ ਚੁੱਕੇ ਹਨ। ਕੰਪਨੀ ਨੇ ਕਿਸੇ ਵੀ ਇਸ ਚੀਜ਼ ਦੀ ਕਹਿੰਦੇ ਮੇਨਟੇਨੈਂਸ ਨਹੀਂ ਕੀਤੀ। ਉਹਨਾਂ ਮੁਹੱਲੇ ਵਾਸੀ ਨੇ ਇਹ ਵੀ ਦੋਸ਼ ਲਾਇਆ, ਜਿੱਥੇ ਉਹਨਾਂ ਨੇ ਕਿਹਾ ਕਿ ਇਹ ਟਾਵਰ ਨੂੰ ਹਟਾਇਆ ਜਾਵੇ, ਉੱਥੇ ਇੱਕ ਨਾਲ ਹੀ ਬੀ ਐਸ ਐਨ ਐਲ ਦਾ ਟਾਵਰ ਵੀ ਦੋ ਸੌ ਫੁੱਟ ਉੱਚਾ ਦੱਸਿਆ ਜਾ ਰਿਹਾ ਹੈ, ਕਿਉਂਕਿ ਜਦੋਂ ਤੇ ਟਾਵਰ ਗਿਰਿਆ ਹੈ ਤਾਂ ਉਹਨਾਂ ਤੋਂ ਉਹ ਵੀ ਡਰ ਤੋਂ ਡਰ ਸਤਾਉਣ ਲੱਗ ਗਿਆ ਹੈ ਤੇ ਮੁਹੱਲਾ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਟਾਵਰ ਦਾ ਗਿਰਿਆ ਹੋਇਆ, ਇਹ ਤਕਰੀਬਨ ਟਾਵਰ ਡੇਢ ਸੌ ਫੁੱਟ ਕਰੀਬ ਦੱਸਿਆ ਜਾ ਰਿਹਾ ਸੀ। ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਘਰਾਂ ਦੀਆਂ ਛੱਤਾਂ ਦੇ ਉੱਪਰ ਗਿਰ ਗਿਆ ਹੈ ਅਤੇ ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਜਿੱਥੋਂ ਟਾਵਰ ਗਿਰਿਆ ਤਾਂ ਘਰਾਂ ਦੀਆਂ ਛੱਤਾਂ ਦੀ ਮਟੀਰੀਅਲ ਵੀ ਥੱਲੇ ਨੀਚੇ ਗਿਰਦਾ ਨਜ਼ਰ ਆ ਰਿਹਾ। ਦੇਖ ਸਕਦੇ ਹੋ ਛੱਤਾਂ ਦੇ ਵਿੱਚ ਪਏ ਹੋਏ ਪਾੜ, ਤਰੇੜਾਂ ਜੋ ਗਿਰਨ ਦੇ ਲਈ ਕਰ। ਤਸਵੀਰਾਂ ਇਹ ਛੱਤ ਦੀਆਂ ਹਨ ਜਿੱਥੇ ਤੁਸੀਂ ਟਾਵਰ ਨੂੰ ਗਿਰਿਆ ਹੋਇਆ ਨਜ਼ਰ ਆ ਰਹੇ ਹੋ। ਉੱਥੇ ਹੀ ਨਾਲ ਹੀ ਮੁਕੇਸ਼ ਸਿੰਗਲਾ ਜੀ ਦੇ ਨਾਲ ਘਰ ਹੈ, ਜਿੱਥੇ ਸਤਪਾਲ ਜੀ ਦੇ ਘਰ ਦੇ ਉੱਤੇ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਜਿੱਥੇ ਉਹਨਾਂ ਨੇ ਕਿਹਾ ਕਿ ਇਸ ਚੀਜ਼ ਦੇ ਨਾਲ ਬਹੁਤ ਸਹਿਮ ਦਾ ਮਾਹੌਲ ਹੈ, ਅਸੀਂ ਰਾਤ ਮੁਹੱਲਾ ਵਾਸੀਆਂ ਦੇ ਘਰਾਂ ਦੇ ਵਿੱਚ ਕੱਟ ਕੇ ਬਿਤਾਈ, ਜਿੱਥੇ ਕਿ ਟਾਵਰਾਂ ਦੇ ਨਾਲ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਘਰ ਦੀ ਛੱਤ ਉੱਤੇ ਗਿਰਿਆ ਹੋਇਆ ਟਾਵਰ। ਇਹ ਟਾਵਰ ਅਨਸੇਫ ਹੈ ਇੱਕ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਕਿਵੇਂ ਲੰਬੀ ਦੂਰੀ ਤੱਕ ਨਜ਼ਰ ਆ ਰਿਹਾ ਹੈ, ਕਿਵੇਂ ਘਰਾਂ ਦੀਆਂ ਛੱਤਾਂ ਦਾ ਨੁਕਸਾਨ ਪਹੁੰਚਾਇਆ ਹੈ। ਕੀ ਇਹ ਕੰਪਨੀ ਮੁਆਵਜ਼ਾ ਦੇਵੇਗੀ ਜਾਂ ਪ੍ਰਸ਼ਾਸਨ ਮੁਆਵਜ਼ਾ ਦੇਵੇਗਾ, ਇੱਕ ਸਭ ਤੋਂ ਬੜਾ ਸਵਾਲ ਪੈਦਾ ਹੋ ਰਿਹਾ ਹੈ, ਕਿਉਂਕਿ ਅਗਰ ਗੱਲ ਕਰੀਏ ਘਰ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਬਣਦਾ ਹੈ, ਜਦੋਂ ਇਹੋ ਜਿਹਾ ਨੁਕਸਾਨ ਹੋ ਜਾਂਦਾ ਤਾਂ ਭਰਪਾਈ ਕੌਣ ਕਰੇਗਾ, ਇੱਕ ਸਭ ਤੋਂ ਬੜਾ ਸਵਾਲ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ। ਅਤੇ ਘਰ ਵਾਲਿਆਂ ਨੇ ਇਹ ਵੀ ਦੱਸਿਆ ਵੀ ਜਦੋਂ ਟਾਵਰ ਰਾਤ ਗਿਰਿਆ ਤਾਂ ਇਸ ਦੇ ਵਿੱਚ ਲਾਈਟ ਚੱਲ ਰਹੀ ਸੀ, ਜਦ ਕਿ ਘਰ ਦੇ ਵਿੱਚ ਕੋਈ ਵੀ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਕੰਧਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਹਨ, ਜਿੱਥੇ ਕਿ ਛੱਤ ਡੈਮੇਜ ਹੋ ਚੁੱਕੀ ਹੈ।
ਜਿੱਥੇ ਪਰਿਵਾਰ ਵੱਲੋਂ ਪ੍ਰਸ਼ਾਸਨ ਸਵੇਰੇ ਤੱਕ ਨਾ ਆਉਣ ਬਾਰੇ ਕਿਹਾ ਜਾ ਰਿਹਾ ਸੀ, ਪਰ ਜਦੋਂ ਅਸੀਂ ਮੀਡੀਆ ਦੀ ਕਵਰੇਜ ਕਰ ਰਹੇ ਸੀ ਤਾਂ ਮੌਕੇ ਤੇ ਭਵਾਨੀਗੜ੍ਹ ਦੇ ਪਟਵਾਰੀ ਰਾਹੁਲ ਗਰਗ ਜੀ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਰਿਪੋਰਟ ਬਣਾ ਕੇ ਉੱਪਰ ਪ੍ਰਸ਼ਾਸਨ ਨੂੰ ਭੇਜ ਰਹੇ ਹਾਂ। ਜੋ ਬਣ ਜਾ ਪਰਿਵਾਰ ਵੱਲੋਂ ਪੰਦਰਾਂ ਤੋਂ ਵੀਹ ਲੱਖ ਰੁਪਏ ਉਹਨਾਂ ਵੱਲੋਂ ਕਿਹਾ ਵੀ ਦੱਸਿਆ ਜਾ ਰਿਹਾ ਹੈ ਅਤੇ ਜੋ ਉੱਪਰੋਂ ਮੇਨਟੇਨੈਂਸ ਕੰਪਨੀ ਆਏਗੀ ਜਾਂ ਬਣਦੀ ਜੋ ਹੋਏਗੀ, ਪ੍ਰਸ਼ਾਸਨ ਵੱਲੋਂ ਮਦਦ ਲਈ ਅਸੀਂ ਬੇਨਤੀ ਕਰ ਚੁੱਕੇ ਹਾਂ। ਤਸਵੀਰਾਂ ਵਿੱਚ ਦੇਖ ਸਕਦੇ ਹੋ ਘਰਾਂ ਦੇ ਵਿੱਚ ਦ੍ਰਿਸ਼ ਵਿੱਚ ਜੋ ਟੈਂਕੀ ਦੇ ਵਿੱਚ ਪਾਣੀ ਸੀ ਉਹ ਵੀ ਛੱਤਾਂ ਦੇ ਵਿੱਚ ਦੀ ਰਿਸਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਵਿੱਚ ਦਿਖਾ ਰਹੇ ਹਨ ਮੁਹੱਲਾ ਵਾਸੀ ਵੀ ਕਿਵੇਂ ਇਹ ਛੱਤ ਅਨਸੇਫ ਹੋ ਚੁੱਕੀ ਹੈ। ਤਸਵੀਰਾਂ ਦੇਖ ਰਹੇ ਹੋ ਕਿਵੇਂ ਤਰੇੜਾਂ ਪਈਆਂ ਨਜ਼ਰ ਆ ਰਹੀਆਂ ਹਨ। ਜਦੋਂ ਇਹ ਟਾਵਰ ਗਿਰਿਆ ਤਾਂ ਉਸ ਟਾਈਮ ਸਤਪਾਲ ਜੀ ਦੇ ਮਿਸਿਜ ਅੰਦਰ ਬੈਠੇ ਸਨ। ਜਦੋਂ ਕਹਿੰਦੇ ਟਾਵਰ ਗਿਰਿਆ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ ਵੀ ਪਤਾ ਨਹੀਂ ਕੀ ਗਿਰ ਗਿਆ। ਜਦੋਂ ਟਾਵਰ ਗਿਰਿਆ ਤਾਂ ਇੱਕਦਮ ਦੜਮ ਨੇ ਖਰਚਾ ਖੜਕਾ, ਕਿਉਂਕਿ ਜੋ ਰਾਤ ਹਨੇਰੀ ਤੂਫਾਨ ਬਹੁਤ ਤੇਜ਼ ਚੱਲ ਰਿਹਾ ਸੀ, ਪਤਾ ਨਹੀਂ ਲੱਗ ਰਿਹਾ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹ ਗੱਡੀ ਦੇ ਉੱਪਰ ਵੀ ਗਿਰਿਆ, ਜਿਸ ਦੇ ਨਾਲ ਗੱਡੀ ਦਾ ਬੋਨਟ ਅਤੇ ਮੇਨ ਸ਼ੀਸ਼ਾ ਵੀ ਕਾਫੀ ਨੁਕਸਾਨਿਆ ਗਿਆ, ਜਿੱਥੇ ਕਿ ਉਹਨਾਂ ਨੇ ਵੀ ਕਿਹਾ ਵੀ ਸਾਡੇ ਘਰ ਦੇ ਵਿੱਚ ਇਹਦੀ ਮਦਦ ਲਗਾਈ ਜਾਵੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਮੁਹੱਲਾ ਵਾਸੀਆਂ ਨੇ ਇਹ ਟਾਵਰ ਨੂੰ ਲੈ ਕੇ ਪ੍ਰਸ਼ਾਸਨ ਅਤੇ ਨਗਰ ਕੌਂਸਲ ਦੇ ਇੱਕ ਸਵਾਲ ਪੈਦਾ ਕਰ ਦਿੱਤੇ ਹਨ, ਕਿਵੇਂ ਐਨ ਓ ਸੀ ਜਾਰੀ ਕੀਤੀਆਂ ਜਾਂਦੀਆਂ ਹਨ ਜਦੋਂ ਕਿ ਇਹ ਟਾਵਰ ਪੱਚੀ ਸਾਲ ਪੁਰਾਣਾ ਅਨਸੇਫ ਹੋ ਚੁੱਕੇ ਹਨ, ਕਿਉਂਕਿ ਇਹ ਟਾਵਰ ਦੀਆਂ ਜੋ ਲੱਗੀਆਂ ਪੱਤੀਆਂ ਤੁਹਾਨੂੰ ਦਿਖਾਈਆਂ ਹਨ ਬਹੁਤ ਮਾੜੀਆਂ ਤੇ ਨਾਜ਼ੁਕ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਮੁਹੱਲਾ ਵਾਸੀਆਂ ਨੇ ਕੀ ਕਿਹਾ। ਨਾਮ ਹੈ ਜੀ?
ਮੇਰਾ ਨਾਮ ਜੀਤ ਸਿੰਘ ਆ ਜੀ, ਭਵਾਨੀਗੜ੍ਹ ਦੇ ਰਹਿਣ ਵਾਲਾ ਮੈਂ।
ਰਾਤ ਕੀ ਗੱਲ ਹੋਈ?
ਰਾਤ ਇਹ ਜਿਹੜਾ ਤੂਫਾਨ ਆਇਆ ਜੀ, ਇਹ ਟਾਵਰ ਆ ਜਿਹੜਾ ਸੰਘਣੀ ਆਬਾਦੀ 'ਚ ਲੱਗਿਆ ਹੋਇਆ ਤੇ ਬਹੁਤ ਜਾਨੀ ਨੁਕਸਾਨ ਤੋਂ ਤਾਂ ਬਚਤ ਰਹਿ ਗਿਆ। ਇੱਥੇ ਤਿੰਨ ਚਾਰ ਘਰ ਨੇ ਜਿਹੜੇ ਉਹ ਗਿਰ ਗਏ ਜੀ, ਬਹੁਤ ਨੁਕਸਾਨ ਹੋਇਆ ਉਹਨਾਂ ਦਾ। ਇਹ ਟਾਵਰ ਸੀ ਜਿਹੜਾ ਇੱਥੇ ਲੱਗਣਾ ਹੀ ਨਹੀਂ ਚਾਹੀਦਾ ਸੀ, ਇਹ ਅੱਗੇ ਵਾਸਤੇ ਵੀ ਇਹ ਲੱਗਣਾ ਨਹੀਂ ਚਾਹੀਦਾ ਵੀ ਇਹ ਬਹੁਤ ਵੱਡਾ ਲੋਕਾਂ ਨੂੰ ਨੁਕਸਾਨ ਕਰ ਸਕਦਾ, ਬੱਚਿਆਂ ਦਾ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਹੈ। ਵੀ ਇਸ ਨੂੰ ਕਿਰਪਾ ਕਰਕੇ ਪ੍ਰਸ਼ਾਸਨ ਕੋਲੋਂ ਅਸੀਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦਵਾਇਆ ਜਾਵੇ ਤੇ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕੀਤੀ ਜਾਵੇ।
ਅਗਰ ਗੱਲ ਕਰੀਏ ਐਂਗਲ ਕਿੰਨੇ ਕੁ ਮਜ਼ਬੂਤ ਸੀਗੇ ਜਿਹੜੇ?
ਐਂਗਲ ਤਾਂ ਇਹ ਪੱਤੀਆਂ ਉੱਤੇ ਕਸੀਆਂ ਹੋਈਆਂ ਨੇ, ਪੱਤੀਆਂ ਲਾਈਆਂ ਹੋਈਆਂ ਨੇ, ਕਸੀਆਂ ਹੋਈਆਂ ਨੇ, ਪੱਟ ਕੇ ਪਤਲੀਆਂ ਪੱਤੀਆਂ ਨੇ ਜੀ, ਵੀ ਇਹ ਐਡਾ ਕੋਈ ਮਜ਼ਬੂਤ ਵਾਲਾ ਕੰਮ ਨਹੀਂ। ਪਹਿਲੀ ਗੱਲ ਤਾਂ ਇਹ ਚਾਹੀਦਾ ਹੀ ਨਹੀਂ ਸਾਨੂੰ ਉਰੇ।
ਨਗਰ ਕੌਂਸਲ ਜਦੋਂ ਐਨਓਸੀ ਦਿੰਦੀ ਹੈ ਕਿ ਉਹਨਾਂ ਨੇ ਚੈਕਿੰਗ ਹੀ ਨਹੀਂ ਕਰੀ ਜੀ?
ਐਨ ਓ ਸੀ ਦਾ ਗੱਲ ਇਹ ਆ ਜੀ, ਨਗਰ ਕੌਂਸਲ 'ਚ ਜਾਂਦੇ ਨੇ, ਆਉਂਦਾ ਚੈੱਕ ਕਰਨ, ਕੋਈ ਨਹੀਂ ਆਉਂਦਾ ਪਤਾ ਨਹੀਂ। ਲੈ ਕੇ ਐਨ ਓ ਸੀ ਅਗਲਾ ਲੈ ਕੇ ਕਹਿੰਦਾ ਸੀ ਐਨ ਓ ਸੀ ਲੈ ਲਈ ਜੀ। ਆ ਪਹਿਲਾਂ ਇੱਕ ਬਲਿਆਰ ਰੋਡ ਤੇ ਵੀ ਰੌਲਾ ਪਿਆ ਸੀ ਟਾਵਰ ਦਾ, ਉਹ ਲੋਕਾਂ ਨੇ ਵਿਰੋਧ ਕੀਤਾ, ਬਹੁਤ ਵਧੀਆ ਕੰਮ ਕੀਤਾ, ਉਹ ਟਾਵਰ ਉੱਥੇ ਨਹੀਂ ਲੱਗਣ ਦਿੱਤਾ।
ਇਹ ਕਿਹੜੀ ਕੰਪਨੀ ਦਾ ਟਾਵਰ ਹੈ ਜੀ?
ਇਹ ਜੀ ਇਹ ਤਾਂ ਕਈ ਕੰਪਨੀਆਂ ਨੇ ਜੀ ਉਰੇ, ਤਿੰਨ ਚਾਰ ਕੰਪਨੀਆਂ ਦੇ ਟਾਵਰ ਨੇ ਉਰੇ।
ਕਿਵੇਂ ਲੱਗ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਚੀਜ਼ ਨੂੰ ਵੀ ਬਾਹਰ ਸੁਰੱਖਿਆ ਦੇ ਲਈ ਕਿੰਨੇ ਕੁ ਖਤਰਨਾਕ ਚੀਜ਼ ਹੈ?
ਅਸੀਂ ਤਾਂ ਇਹ ਦੇਖਦੇ ਹਾਂ ਵੀ ਇਹ ਬਹੁਤ ਜ਼ਿਆਦਾ ਖਤਰਨਾਕ ਹੈ ਜੀ, ਬੜਾ ਹੀ ਖਤਰਨਾਕ ਆ ਲੋਕਾਂ ਲਈ ਤਾਂ। ਕਿਰਨਾਂ ਆਉਂਦੀਆਂ ਨੇ ਜੀ, ਬਿਮਾਰੀਆਂ ਲੱਗਦੀਆਂ ਨੇ ਜੀ ਲੋਕਾਂ ਨੂੰ, ਬਹੁਤ ਬਹੁਤ ਬਿਮਾਰ ਬਿਮਾਰ ਹੋ ਵੀ ਗਏ ਨੇ ਲੋਕ। ਆ ਜਿਹਦੇ ਉੱਤੇ ਮਤਲਬ ਕਿ ਮਕਾਨ ਦੇ ਉੱਤੇ ਗਿਰਿਆ, ਇਹ ਬੰਦਾ ਵਿਚਾਰਾ ਬਿਮਾਰ ਹੀ ਰਹਿੰਦਾ, ਇਹ ਕਿਰਨਾਂ ਦੇ ਕਾਰਨ ਹੀ ਰਹਿੰਦਾ ਜੀ।
ਨਾਮ ਹੈ ਜੀ?
ਰੂਪਚੰਦ ਗੋਇਲ ਜੀ।
ਅਹ ਰੂਪ, ਕੀ ਗੱਲ ਹੋਈ ਹੈ ਰਾਤ?
ਇਹ ਜੀ ਕੱਲ੍ਹ ਜਿਹੜਾ ਆਂਧੀ ਤੂਫਾਨ ਸ਼ਾਮ ਨੂੰ ਆਇਆ ਜੀ, ਇਹ ਉਹਦੇ ਵਿੱਚ ਸਾਡੇ ਜੈਨ ਕਲੋਨੀ ਦੇ ਵਿੱਚ ਇੱਕ ਟਾਵਰ ਲੱਗਿਆ ਹੈ ਜੀ, ਜਿਹੜਾ ਕਿ ਪੱਚੀ ਸਾਲ ਪੁਰਾਣਾ ਸੀਗਾ ਤੇ ਇਹਦੀਆਂ ਜੜ੍ਹਾਂ ਇੰਨੀਆਂ ਖੋਖਲੀਆਂ ਹੋ ਚੁੱਕੀਆਂ ਸੀ। ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਇੱਕ ਦੋ ਵਾਰੀ ਕਿਹਾ, ਮਤਲਬ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਇਹਨੂੰ ਚੇਂਜ ਕੀਤਾ ਜਾਵੇ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਰਾਤ ਤੂਫਾਨ ਦੇ ਨਾਲ ਇਹ ਜੀ ਪ੍ਰਸ਼ਾਸਨ ਦੇ ਮਤਲਬ ਜਿਹੜਾ ਟਾਵਰ ਸੀਗਾ ਇਹ ਗਿਰ ਗਿਆ ਜੀ। ਗਿਰਨ ਦੇ ਨਾਲ ਇਹ ਸਾਡੇ ਇੱਕ ਤਿੰਨ ਚਾਰ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਘਰ ਸਤਪਾਲ ਗਰਗ ਗਰਗ ਸਵੀਟਸ ਵਾਲਿਆਂ ਦਾ, ਜਿਨ੍ਹਾਂ ਦਾ ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਇਆ ਤੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਉਹਨਾਂ ਦਾ ਹੋਇਆ। ਦੋ ਲੈਂਟਰ ਗਿਰ ਗਏ ਜੀ ਉਹਨਾਂ ਦੇ ਤੇ ਬਹੁਤ ਜ਼ਿਆਦਾ ਮਾਲੀ ਨੁਕਸਾਨ ਹੋਇਆ ਤੇ ਪਰ ਜਾਨ ਮਾਲ ਤੋਂ ਬਚ ਗਏ ਜੀ।
ਅਗਰ ਗੱਲ ਕਰੀਏ ਉਹਨਾਂ ਦਾ ਕੀ ਕਿੰਨਾ ਕਿੰਨਾ ਕੁ ਨੁਕਸਾਨ, ਕੀ ਕੀ ਚੀਜ਼ਾਂ ਟੁੱਟੀਆਂ ਜੀ ਉਹਨਾਂ ਦੀ?
ਉਹਨਾਂ ਦੇ ਜੀ ਦੇਖੋ, ਇੱਕ ਤਾਂ ਇਹ ਮੇਨ ਜਿਹੜਾ ਹੈਗਾ ਤੇ ਚਵਾਰੇ ਦਾ ਲੈਂਟਰ ਹੈ ਜਿਹੜਾ ਸਾਰਾ ਟੁੱਟ ਗਿਆ ਜੀ ਉਹ, ਤੇ ਬਹੁਤ ਭਾਰੀ ਨੁਕਸਾਨ ਹੋਇਆ ਜੀ। ਤੇ ਗੁਆਂਢੀਆਂ ਦੇ ਤੇ ਲੈਂਟਰ ਨੂੰ ਵੀ ਤਰੇੜਾਂ ਆਈਆਂ ਨੇ ਤੇ ਦੋ ਤਿੰਨ ਬਾਦਰੇ ਵੀ ਗਿਰੇ ਨੇ ਜੀ ਤੇ ਖਾ- ਕਾਫੀ ਨੁਕਸਾਨ ਹੋਇਆ ਜੀ।
ਅਹ ਜਦੋਂ ਰਾਤ ਗੱਲ ਕਰੀਏ, ਜਦੋਂ ਟਾਵਰ ਗਿਰਿਆ ਉਸ ਤੋਂ ਬਾਅਦ ਇਹਦੀ ਬਿਜਲੀ ਕਿਉਂ ਕਿੰਨਾ ਚਿਰ ਘੰਟਾ ਤੱਕ ਤਕਰੀਬਨ ਚੱਲਦੀ?
ਤੇ ਜਦੋਂ ਇਹ ਟਾਵਰ ਗਿਰਿਆ ਜੀ, ਉਸ ਤੋਂ ਬਾਅਦ ਅਸੀਂ ਇਹਦੀਆਂ ਫੋਟੋਆਂ ਵੀ ਖਿੱਚੀਆਂ ਨੇ ਤੇ ਟਾਵਰ ਦੇ ਵਿੱਚ ਵੀ ਕਰੰਟ ਰਿਹਾ ਜੀ, ਤਿੰਨ ਚਾਰ ਘੰਟੇ ਲਗਾਤਾਰ ਕਰੰਟ ਰਿਹਾ ਜੀ। ਜਦੋਂ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਟਾਵਰ ਵਾਲਿਆਂ ਨੂੰ ਫੋਨ ਕੀਤਾ, ਉਸ ਤੋਂ ਬਾਅਦ ਜਾ ਕੇ ਕਿਤੇ ਇਹਨਾਂ ਨੇ ਜਨਰੇਟਰ ਬੰਦ ਕਰਨ ਤੋਂ ਬਾਅਦ ਹੀ ਇਹ ਹੋਇਆ। ਸਾਨੂੰ ਤਾਂ ਇਹ ਵੀ ਡਰ ਸੀਗਾ ਵੀ ਕਿਤੇ ਇਹ ਸਾਰੇ ਘਰ ਦੇ ਵਿੱਚ ਕਰੰਟ ਨਾ ਆ ਜਾਵੇ ਤੇ ਮਤਲਬ ਇਸ ਤਰੀਕੇ ਨਾਲ ਅਸੀਂ ਫੋਨ ਕਰਕੇ ਇਹਨਾਂ ਨੂੰ ਫੋਨ ਕੀਤਾ।
ਅਹ ਗੱਲ ਕਰੀਏ ਤਾਂ ਪ੍ਰਸ਼ਾਸਨ ਦੀ ਮਦਦ ਰਾਤ ਕੋਈ ਆਏ ਪ੍ਰਸ਼ਾਸਨ ਦੀ?
ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਰਾਤ ਐਸਐਚਓ ਨੂੰ ਵੀ ਫੋਨ ਕੀਤਾ ਸੀ, ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ ਸੀ ਕਿਸੇ ਨੇ। ਅੱਜ ਸਵੇਰੇ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ। ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਅਸੀਂ ਆਵਾਂਗੇ। ਟਾਵਰ ਵਾਲਿਆਂ ਨਾਲ ਵੀ ਗੱਲ ਹੋਈ ਹੈ, ਹਜੇ ਤੱਕ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਅੱਜ ਸਵੇਰ ਤੱਕ ਕੋਈ ਨਹੀਂ ਆਇਆ ਜੀ।
ਅਹ ਟਾਵਰ ਕੰਪਨੀ ਨਾਲ ਕੋਈ ਗੱਲ ਹੋਈ ਹੈ ਇਸ ਬਾਰੇ?
ਟਾਵਰ ਕੰਪਨੀ ਨਾਲ ਇਸ ਮੈਟਰ ਤੇ ਗੱਲ ਹੋਈ ਸੀ ਜੀ ਰਾਤ, ਉਹ ਕਹਿੰਦੇ ਸੀ ਅਸੀਂ ਸਵੇਰੇ ਆ ਕੇ ਮੌਕਾ ਦੇਖਾਂਗੇ, ਪਰ ਹਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਜੀ।
ਅਹ ਮਦਦ ਲਈ ਕੀ ਗੁਹਾਰ ਲਾਉਂਗੇ?
ਮਦਦ ਲਈ ਗੁਹਾਰ ਇਹੀ ਹੈ ਵੀ ਜਿੰਨਾ ਨੁਕਸਾਨ ਹੋਇਆ ਭਰਪਾਈ ਕੀਤੀ ਜਾਵੇ ਜੀ। ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ। ਇੱਕ ਗੱਡੀ ਵੀ ਖੜੀ ਸੀ ਨੀਚੇ, ਜਿਹੜੀ ਗੱਡੀ ਵੀ ਕਾਫੀ ਨੁਕਸਾਨੀ ਗਈ ਹੈ ਤੇ ਹੋਰ ਵੀ ਜਾਣੀ ਕਿ ਜਿਹੜਾ ਤੋਂ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਦੀ ਮੰਗ ਕਰਦੇ ਆ ਜੀ।
ਨਾਮ ਹੈ ਜੀ?
ਵਿਜੇ ਕੁਮਾਰ ਜੀ।
ਅਹ ਰਾਤ ਕੀ ਗੱਲ ਹੋਈ?
ਰਾਤ ਹਨੇਰੀ ਤੂਫਾਨ ਦੇ ਕਰਕੇ ਜਿਹੜਾ ਟਾਵਰ ਹੈ ਇਹ ਡਿੱਗ ਗਿਆ। ਇਹਦਾ ਬ- ਬਹੁਤ ਜਾਨੀ ਨੁਕਸਾਨ ਹੋ ਇਹਦਾ ਮਤਲਬ ਕਿ ਹੋਇਆ ਹੈ, ਸਾਰਾ ਨੁਕਸਾਨ ਬਹੁਤ ਹੋਇਆ ਹੈ। ਘਰਾਂ ਦਾ ਜਿਹੜਾ ਲੈਂਟਰ ਪਿਆ ਸੀ ਇਹ ਟੁੱਟ ਗਿਆ ਸਾਰਾ। ਇੱਥੇ ਅਸੀਂ ਇਹ ਮੰਗ ਕਰਦੇ ਹਾਂ ਵੀ ਇੱਥੋਂ ਟਾਵਰ ਜੈਨ ਕਲੋਨੀ 'ਚ ਹਟਾਇਆ ਜਾਵੇ। ਸਾਡੀ ਜੈਨ ਕਲੋਨੀ ਦੋ ਟਾਵਰ ਲੱਗੇ ਹਨ, ਇੱਕ ਬੀ ਐਸ ਐਨ ਐਲ ਦਾ, ਇੱਕ ਇਹ ਵਾਲਾ ਟਾਵਰ ਲੱਗਿਆ ਹੋਇਆ ਹੈ। ਇਹ ਦੋਨੇ ਹਟਾਏ ਜਾਣ ਉੱਥੋਂ।
ਕਿਵੇਂ ਦੇਖਦੇ ਹੋ, ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕੀ ਕਿਹਨੇ ਕਿਹਨੇ ਕਿੰਨੇ ਘਰਾਂ ਦਾ ਹੋਇਆ ਨੁਕਸਾਨ?
ਇਹ ਦੋ ਤਿੰਨ ਘਰਾਂ ਦਾ ਨੁਕਸਾਨ ਜ਼ਿਆਦਾ ਹੋਇਆ ਜੀ। ਮੇਨ ਤਾਂ ਸਤਪਾਲ ਜੀ ਦਾ ਨੁਕਸਾਨ ਜ਼ਿਆਦਾ ਹੋਇਆ, ਜਿਹੜਾ ਜਿਨ੍ਹਾਂ ਜਿਨ੍ਹਾਂ ਦੀ ਛੱਤ ਦੇ ਉੱਪਰ ਡ- ਡਿੱਗਿਆ ਛ- ਇਹ ਟਾਵਰ, ਇਹਨਾਂ ਦਾ ਘੱਟੋ ਘੱਟ ਪੰਦਰਾਂ ਵੀਹ ਲੱਖ ਦਾ ਨੁਕਸਾਨ ਹੋ ਗਿਆ।
ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਕਿ ਕਿੰਨੇ ਕੁ ਚਿਰ ਤੋਂ ਟਾਵਰ ਪੁਰਾਣਾ ਸੀ?
ਟਾਵਰ ਘੱਟੋ ਘੱਟ ਪੱਚੀ ਸਾਲ ਹੋ ਗਏ ਲੱਗੇ ਨੂੰ। ਇਹਦੀ ਬਲਕਿ ਕੋਈ ਗੌ- ਗੌਰ ਨਹੀਂ ਕੀਤੀ ਗਈ ਹੈਗੀ। ਬਾਅਦ ਚ ਮੇਨਟੇਨੈਂਸ ਕੀਤੀ, ਇਹ ਸਾਰੀਆਂ ਬਲਕਿ ਪੱਤੀਆਂ ਹਲਕੇ ਲੱਗੀਆਂ ਹੋਈਆਂ ਹਨ, ਇਹ ਸਾਰਾ ਐਂ ਉਖੜ ਗਿਆ।
ਅਹ ਲਾ- ਸਰਕਾਰ ਨੇ, ਮਤਲਬ ਕੰਪਨੀ ਨੇ ਕੋਈ ਅਜੇ ਤੱਕ ਕੋਈ ਮੁਰੰਮਤ ਵਗੈਰਾ ਨਹੀਂ ਕੀਤੀ ਕਿਸੇ ਸਮੇਂ ਨਾਲ?
ਨਾ ਨਾ, ਕੋਈ ਮੁਰੰਮਤ ਨਹੀਂ ਕੀਤੀ, ਕੋਈ ਮੇਨਟੇਨੈਂਸ ਨਹੀਂ ਕੀਤੀ ਨਹੀਂ। ਇਹ ਪੰਦਰਾਂ ਸਾਲ ਦੀ ਇਹਦੀ ਮਿਆਦ ਹੁੰਦੀ ਹੈ, ਪੱਚੀ ਸਾਲ ਹੋ ਗਏ ਲੱਗੇ ਨੂੰ ਇਹਨੂੰ।
ਇਸ ਬਾਰੇ ਕੋਈ ਪ੍ਰਸ਼ਾਸਨ ਜਾਂ ਨਗਰ ਕੌਂਸਲ ਨੂੰ ਤੁਹਾਨੂੰ ਨਹੀਂ ਕਿਹਾ ਪਹਿਲਾਂ ਇਸ ਬਾਰੇ?
ਪਹਿਲਾਂ ਇਹਨਾਂ ਨੂੰ ਕਿਹਾ ਸੀ, ਪਰ ਇਹਨਾਂ ਦੇ ਗੌ- ਕੋਈ ਗੌਰ ਨਹੀਂ ਕੀਤੀ ਗਈ ਇਹਨਾਂ ਦੀ।
ਹੁਣ ਕੀ ਮੰਗ ਕਰਦੇ ਹੋ ਚੀਜ਼ ਨੂੰ ਟਾਵਰ ਨੂੰ?
ਅਸੀਂ ਮੰਗ ਕਰਦੇ ਹਾਂ ਇਹਨਾਂ ਦੀ, ਚਲੋ ਜਿਹੜੇ ਪਰਿਵਾਰ ਹੈ ਇਹਨੂੰ ਬਲਕਿ।
ਰਾਣੀ ਆ। ਮੇਰੇ ਘਰ ਦੇ ਉੱਤੇ ਟਾਵਰ ਗਿਰ ਗਿਆ, ਪੱਚੀ ਸਾਲ ਪੁਰਾਣਾ ਸੀਗਾ। ਇਹਦੇ ਰਿਪੇਅਰ ਨਹੀਂ ਹੁੰਦੀ ਸੀਗੀ। ਇਹ ਇਹਦੇ ਪੱਤੀਆਂ ਸਾਰਾ ਕੁਛ, ਮੇਰੇ ਘਰ ਦੇ ਸਾਰੇ ਬਿਮਾਰ ਰਹਿੰਦੇ ਨੇ। ਘਰ ਇੱਕ ਵਾਰ ਹੀ ਬਣਦਾ ਹੈ। ਇਹ ਇਹਦੀ ਮ- ਇਹਦੇ 'ਚ ਅਸੀਂ ਰਹਿਣ ਯੋਗ ਨਹੀਂ ਗੇ ਹੁਣ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਕ- ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਜਦੋਂ ਰਾਤ ਗਿਰਿਆ ਤਾਂ ਤੁਹਾਨੂੰ ਕਿਵੇਂ ਡਰ ਦਾ ਮਾਹੌਲ ਬਣਿਆ ਰਿਹਾ?
ਸਾਨੂੰ ਸਾਰੀ ਰਾਤ ਅਸੀਂ ਗੁਆਂਢੀਆਂ ਦੇ ਹੀ ਸੋਏ ਹਾਂ, ਸਾਨੂੰ ਗੁਆਂਢੀਆਂ ਨੇ ਹੀ ਸਹਾਰਾ ਦਿੱਤਾ ਹੈ।
ਅ, ਗੱਲ ਕਰੀਏ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਪਹੁੰਚਿਆ ਰਾਤ ਨੂੰ ਮੌਕੇ?
ਸਾਡੇ ਕੋਲ ਕੋਈ ਅਧਿਕਾਰੀ ਵੀ ਨਹੀਂ ਪਹੁੰਚਿਆ, ਕੋਈ ਕੋਈ ਨਹੀਂ ਆਇਆ, ਨਾ ਪੁਲਿਸ ਵਾਲੇ ਆਏ, ਨਾ ਕੋਈ ਅ, ਪ੍ਰਸ਼ਾਸਨ ਆਇਆ।
ਹਾਂ, ਜਦੋਂ ਰਾਤ ਕਰੰਟ ਚੱਲ ਰਿਹਾ ਸੀ ਤਾਂ ਉਸ ਟਾਈਮ ਕਿੰਨਾ ਕੁ ਡਰ ਦਾ ਮਾਹੌਲ ਸੀ?
ਕਰੰਟ ਬਹੁਤ ਜ਼ਿਆਦਾ ਸੀ ਸਾ- ਸਾਡੇ ਘਰ ਦੇ ਵਿੱਚ। ਸਾਨੂੰ ਸਾਰੇ ਨੀਚੇ ਲੈ ਗਏ ਨੇ, ਕ- ਸਾਰਿਆਂ ਨੇ ਘਰੋਂ ਬਾਹਰ ਕੱਢ ਲਿਆ ਸਾਨੂੰ।
ਜਦੋਂ ਇਹ ਟਾਵਰ ਗਿਰਿਆ ਤਾਂ ਰਾਤ ਕਿੰਨਾ ਕੁ ਤੂਫਾਨ ਤੇਜ਼ ਚੱਲ ਰਿਹਾ ਸੀ ਤੇ ਉਹਦੇ ਤੁਸੀਂ ਅੰਦਰ ਕਿੰਨੇ ਕੁ ਜਾਣੇ ਬੈਠੇ ਸੀ?
ਘਰ ਵਿੱਚ ਮੈਂ ਇਕੱਲੀ ਹੀ ਸੀਗੀ ਜਦੋਂ ਤੂਫਾਨ ਚੱਲ ਰਿਹਾ ਸੀਗਾ। ਹਾਂ,
ਜਦੋਂ ਗਿਰਿਆ ਇੱਕੋ ਦਮ ਕੇ ਕਿਵੇਂ ਲੱਗੇ ਇੱਕੋ
ਡਰ ਦਾ ਬਹੁਤ ਜ਼ਿਆਦਾ ਭੈ ਸੀ, ਨਾ ਮੈਂ ਅੰਦਰ ਜਾ ਸਕਦੀ ਸੀ, ਨਾ ਮੈਂ ਬਾਹਰ ਨਿਕਲ ਸਕਦੀ ਸੀਗੀ।
ਫਿਰ ਤੁਸੀਂ ਕਿਸੇ ਨੂੰ ਫੋਨ ਵਗੈਰਾ ਕਰਿਆ ਘਰੇ ਆਪਣੇ?
ਸਾਨੂੰ ਲੋਕਾਂ ਨੇ ਫੋਨ ਕਰਕੇ ਬਾਹਰ ਕੱਢਿਆ ਗਿਆ। ਜਦੋਂ ਤੂਫਾਨ ਨਿਕਲਿਆ ਫਿਰ ਬਾਹਰ ਨਿਕਲਿਆ ਸੀ।
ਤੁਹਾਨੂੰ ਕਿੰਨਾ ਕੁ ਲੱਗਿਆ ਜਦੋਂ ਘਰ ਤੇ ਟਾਵਰ ਗਿਰਿਆ ਤਾਂ ਰਾਤ ਕਿਵੇਂ ਮਹਿਸੂਸ ਹੋਇਆ?
ਖਤਰੇ ਵਾਲੀ ਘੰਟੀ ਸੀਗੀ ਸਾਡੇ ਲਈ ਤਾਂ।
ਹੁਣ ਇਹ ਟਾਵਰ ਨੂੰ ਕੀ ਲੈ ਕੇ ਮੰਗ ਕਰਦੇ ਹੋ ਸਰਕਾਰ?
ਇਹ ਟਾਵਰ ਉਰੋਂ ਹਟਾਇਆ ਜਾਵੇ, ਪਬਲਿਕ ਗਲੀ ਵਿੱਚੋਂ ਦੀ ਲੰਘਦੀ ਹੈ, ਕੋਈ ਅ- ਜਾਨੀ ਮਾਲੀ ਨੁਕਸਾਨ ਹੋ ਸਕਦਾ। ਇੱਥੋਂ ਟਾਵਰ ਹਟਾਇਆ ਜਾਵੇ।
ਹਾਂ ਜੀ,
ਮੇਰਾ ਵਿਨੋਦ ਜੈਨ ਹੈ ਜੀ, ਜੈਨ ਕਲੋਨੀ ਚੋਂ।
ਹਾਂ, ਕੀ ਗੱਲ ਹੋਈ ਰਾਤ?
ਗੱਲ ਤਾਂ ਤੁਸੀਂ ਦੇਖ ਹੀ ਰਹੇ ਹੋ, ਮਤਲਬ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ। ਤੁਸੀਂ ਪਿੱਛੇ ਦੇਖੋ ਮਾੜਾ ਜਿਹਾ ਕੀ ਹਾਲ ਹੋਇਆ ਹੈ ਸਾਡੇ ਘਰ ਦਾ। ਸਾਡੇ ਸਤਪਾਲ ਜੀ ਦਾ ਇਹ ਘਰ ਹੈ, ਗਰਗ ਸਾਹਿਬ ਦਾ, ਤੇ ਰਾਤ ਜਿਹੜੀ ਹਨੇਰੀ ਚੱਲੀ ਹੈ, ਇਹ ਸਾਡੇ ਮੁਹੱਲੇ ਦੇ ਵਿੱਚ ਜਿਹੜਾ ਟਾਵਰ ਲੱਗਿਆ ਹੋਇਆ ਹੈ, ਜਦ ਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕੇ ਵੀ ਇਹ ਟਾਵਰ ਨਾ ਤਾਂ ਕਦੇ ਇਹਦੀ ਮੇਨਟੇਨੈਂਸ ਹੋਈ ਹੈ, ਨਾ ਕਦੇ ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਇਹਦੇ ਜਿਹੜੇ ਅਧਿਕਾਰੀ ਨੇ, ਨਾ ਕਦੇ ਉਹਨਾਂ ਨੇ ਇਹਦੇ ਬਾਰੇ ਧਿਆਨ ਦਿੱਤਾ ਹੈ। ਰਾਤ ਦੇਖੋ ਥੋੜ੍ਹੀ ਜਿਹੀ ਪਹਿਲੀ ਹਨੇਰੀ ਦੇ ਬੁੱਲੇ ਨਾਲ ਹੀ ਇਹ ਟਾਵਰ ਆ ਕੇ ਘਰਾਂ ਦੇ ਉੱਪਰ ਡਿੱਗਿਆ। ਸਾਡੇ ਬੱਚੇ ਸਾਡੇ ਸੁੱਤੇ ਪਏ ਸੀ, ਸ਼ਾਮ ਨੂੰ ਬੈਠੇ ਸੀ ਅੰਦਰ ਪੜ੍ਹ ਰਹੇ ਸੀ, ਤਾਂ ਕੋਈ ਵੱਡਾ ਜਾਨੀ ਮਾਲੀ ਨੁਕਸਾਨ, ਮਾਲੀ ਨੁਕਸਾਨ ਤਾਂ ਹੋਏ ਗਿਆ, ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਹ ਅਸੀਂ ਸਰਕਾਰ ਵੱਲੋਂ, ਇਹ ਸਰਕਾਰ ਤੋਂ ਇਹ ਮੰਗ ਕਰਦੇ ਹਾਂ। ਅਸੀਂ ਸਾਰੇ ਮਹੱਲੇ ਵਾਲੇ ਸਾਰੇ ਖੜ੍ਹੇ ਹੈ, ਰਾਤ ਦੇ ਅਸੀਂ ਬਦੀਨ ਹੋ ਰਹੇ ਹਾਂ, ਹਜੇ ਤੱਕ ਕੋਈ ਉਰੇ ਸਾਡੇ ਸਾਰ ਖਬਰ ਲੈਣ ਵੀ ਨਹੀਂ ਕੋਈ ਪਹੁੰਚਿਆ ਹੈਗਾ ਵੀ ਕੀ ਹੋਇਆ ਕੀ ਨਹੀਂ। ਤੁਸੀਂ ਦੇਖ ਲਿਓ ਨੁਕਸਾਨ ਕਿੱਡਾ ਵੱਡਾ ਹੈ, ਤਿੰਨ ਘੱਟੋ ਘੱਟ ਤਿੰਨ ਚਾਰ ਘਰਾਂ ਦਾ ਨੁਕਸਾਨ ਹੋਇਆ ਜਿਹਦੇ ਉੱਪਰ ਇਹ ਟਾਵਰ ਗਿਰਿਆ। ਹੁਣ ਤੁਸੀਂ ਆਪੇ ਲਾ ਲਓ ਵੀ ਇਹਦਾ ਇਹ ਜਿਹੜਾ ਐਡੀ ਵੱਡੀ ਗਿਣਤੀ ਦੇ ਵਿੱਚ, ਐਡੀ ਵੱਡੀ ਲੰਬਾਈ ਦੇ ਵਿੱਚ ਇਹ ਟਾਵਰ ਲੱਗਿਆ ਹੋਇਆ ਸੀ ਘਰ ਦੇ ਮੁਹੱਲੇ ਦੇ ਵਿੱਚ, ਇਹਨੇ ਨੁਕਸਾਨ ਤਾਂ ਕਰਨਾ ਹੀ ਸੀ, ਕਿਉਂਕਿ ਇਹਨੂੰ ਲੱਗੇ ਨੂੰ ਪੱਚੀ ਸਾਲ ਹੋ ਗਏ। ਪੱਚੀ ਸਾਲ ਤੋਂ ਲਾ ਲਓ ਵੀ ਇਹਦੇ ਉੱਪਰ ਹਰੇਕ ਕੰਪਨੀ ਆਉਂਦੀ ਹੈ, ਸਰਕਾਰ ਪਤਾ ਨਹੀਂ ਕਿਵੇਂ ਇਹਨਾਂ ਨੂੰ ਪਰਮਿਸ਼ਨ ਦੇ ਦਿੰਦੀ ਹੈ, ਜਿਹੜਾ ਵੀ ਕੋਈ ਨਵੀਂ ਕੰਪਨੀ ਆਉਂਦੀ ਹੈ ਵੀ ਇਹ 'ਤੇ ਆਪਣਾ ਤੁਸੀਂ ਟਾਵਰ ਲਾ ਲਓ, ਇਹ 'ਤੇ ਆਪਣੀ ਕੋਈ ਤੁਸੀਂ ਆਪਣੀ ਛਤਰੀ ਲਾ ਲਓ, ਜਦ ਕਿ ਉਹਨੂੰ ਐ ਨਹੀਂ ਦੇਖਦੇ ਵੀ ਇਹਦੇ ਇਹ ਭਾਰ ਕਿੰਨਾ ਕੁ ਚੱਲੂਗਾ। ਪੱਚੀ ਸਾਲ ਹੋ ਗਏ, ਨਾ ਤਾਂ ਇਹਦਾ ਕੋਈ ਨਟ ਬਦਲਿਆ, ਨਾ ਇਹਦੀ ਕੋਈ ਵੈਲਡਿੰਗ ਕੀਤੀ ਹੈ ਹਜੇ ਤੱਕ। ਪੱਚੀ ਸਾਲ ਤੋਂ ਇਹ ਟਾਵਰ ਐਂ ਖੜ੍ਹਾ ਹੈ ਮੀਂਹ ਕਣੀ ਦੇ ਵਿੱਚ। ਅੱਜ ਜੋ ਸਾਡੇ ਵਾਸਤੇ ਇਹ ਕਾਲ ਦਾ ਰੂਪ ਬਣ ਕੇ ਜੈਨ ਕਲੋਨੀ ਨਿਵਾਸੀਆਂ ਦੇ ਵਿੱਚ ਇਹ ਆਇਆ।
ਕੀ ਮੰਗ ਕਰਦੇ ਹੋ ਟਾਵਰ ਇੱਥੋਂ ਹਟਾਇਆ ਜਾਵੇ ਜੀ?
ਬਿਲਕੁਲ ਟਾਵਰ ਤਾਂ ਇਹ ਹਟਾਇਆ ਜਾਵੇ, ਬਿਲਕੁਲ। ਟਾਵਰ ਤਾਂ ਜਿਹੜੇ ਇਕੱਲੇ ਜੈਨ ਕਲੋਨੀ 'ਚੋਂ ਵੀ ਬਾਕੀ ਵੀ ਜਿਹੜੇ ਮੁਹੱਲਿਆਂ ਦੇ ਵਿੱਚ ਸਾਡੇ ਇੱਕ ਆ ਪਿੱਛੇ ਤੁਸੀਂ ਦੇਖ ਰਹੇ ਹੋ ਆ, ਇਹ ਵੀ ਸਾਡੇ ਜੈਨ ਕਲੋਨੀ ਵਾਸਤੇ ਇੱਕ ਕਾਲ ਹੀ ਹੈ। ਟੈਕਨੋਲੋਜੀ ਤਾਂ ਇਹ ਵੱਧ ਗਈ, ਪਰ ਇਹ ਖੁੱਲ੍ਹੀ ਜਗ੍ਹਾ 'ਤੇ ਲੱਗਣੀ ਚਾਹੀਦੀ ਹੈ। ਦੋ ਸੌ ਫੁੱਟ ਦਾ ਹੈਗਾ ਇਹ। ਜਿੱਦਣ ਇਹ ਇਹ ਵੀ ਡਿੱਗਿਆ, ਰੱਬ ਨਾ ਕਰੇ ਕੋਈ ਮਾੜੀ ਦੁਰਘਟਨਾ ਹੋ ਜੇ, ਜਿੱਦੇ ਇਹ ਡਿੱਗਿਆ ਇਹ ਸਾਰੇ ਮੁਹੱਲੇ ਨੂੰ ਲੈ ਬੈਠੂਗਾ। ਅੱਜ ਸਾਡੇ ਤਿੰਨ ਘਰਾਂ ਦਾ ਨੁਕਸਾਨ ਹੋਇਆ, ਇਹਦਾ ਜਾਨੀ ਮਾਲੀ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਕੋਈ, ਮਾਲੀ ਨੁਕਸਾਨ ਤਾਂ ਕਿੱਡਾ ਵੱਡਾ ਸਾਡਾ ਹੋਏ ਗਿਆ। ਹਜੇ ਤਾਂ ਅੰਦਰੋਂ ਤੁਸੀਂ ਜਦੋਂ ਦਿਖਾਓਗੇ ਸਾਰੇ ਦ੍ਰਿਸ਼ ਦਾ ਪਤਾ ਲੱਗੂਗਾ ਵੀ ਸਾਰੇ ਤਾਂ ਲੈਂਟਰ ਸਾਡੇ ਟੁੱਟ ਗਏ, ਸਾਰੇ ਸਾਡੇ ਜਿਹੜੇ ਇਹਦੇ ਕਮਰਿਆਂ ਦੇ ਵਿੱਚ ਤੇੜਾਂ ਆ ਗਈਆਂ ਸਾਰਿਆਂ ਦੇ। ਸਾਡੇ ਇੱਧਰ ਮੁਕੇਸ਼ ਜੀ ਦਾ ਘਰ ਹੈ, ਮੁਕੇਸ਼ ਸਿੰਗਲਾ ਜੀ ਦਾ, ਇਹ ਸਤਪਾਲ ਜੀ ਦਾ ਘਰ ਹੈ, ਇੱਧਰ ਇੱਕ ਹੋਰ ਘਰ ਹੈ, ਤਿੰਨਾਂ ਗੁਪਤਾ ਜੀ ਦਾ ਘਰ ਹੈ, ਤਿੰਨੇ ਘਰਾਂ 'ਤੇ ਤੇੜਾਂ ਆ ਗਈਆਂ। ਕੌਣ ਜ਼ਿੰਮੇਵਾਰ ਹੈ? ਸਰਕਾਰ ਤਾਂ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ, ਨਾ ਕੋਈ ਆ ਕੇ ਕੋਈ ਇਹਦੀ ਸਾਰ ਖਬਰ ਲੈਂਦਾ। ਅੱਜ ਹਜੇ ਤੱਕ ਕੋਈ ਵੀ ਬੰਦਾ ਕਿਸੇ ਨੇ ਆਪਣੀ ਡਿਊਟੀ ਨਹੀਂ ਸਮਝੀ ਵੀ ਆ ਕੇ ਅਸੀਂ ਕੋਈ ਸਾਰ ਖਬਰ ਲੈ ਲਈਏ। ਸਾਰੇ ਮੁਹੱਲੇ ਵਾਲੇ ਰੋ ਰਹੇ ਨੇ, ਪਿੱਟ ਰਹੇ ਨੇ, ਬੱਚੇ ਘਰਾਂ ਦੇ ਵਿੱਚ ਅਨਸੇਫ ਹੋਏ ਬੈਠੇ ਨੇ, ਕੌਣ ਸਾਡੀ ਸਾਰ ਲਊਗਾ?
ਹਾਂਜੀ, ਕੀ ਨਾਮ ਹੈ ਜੀ?
ਮੈਂ ਰਾਹੁਲ ਗਰਗ, ਪਟਵਾਰੀ ਭਵਾਨੀਗੜ੍ਹ ਹਲਕਾ।
ਅ, ਰਾਤ ਕੀ ਗੱਲ ਹੋਈ ਹੈ ਜੀ?
ਰਾਤੀ ਸਾਢੇ ਪੰਜ ਛੇ ਵਜੇ ਦੇ ਕਰੀਬ ਹਨੇਰੀ ਝੱਖੜ ਦੇ ਨਾਲ, ਬਹੁਤ ਤੇਜ਼ੀ ਨਾਲ ਹਨੇਰੀ ਝੱਖੜ ਆਇਆ ਅਤੇ ਜੈਨ ਕਲੋਨੀ ਭਵਾਨੀਗੜ੍ਹ ਦੇ ਵਿੱਚ ਤਿੰਨ ਚਾਰ ਘਰਾਂ ਦੀ ਛੱਤ ਉੱਤੇ ਗਿਰ ਚੁੱਕਿਆ ਹੈ, ਜਿਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਬਹੁਤ ਤੇਜ਼ੀ ਨਾਲ।
ਘਰ ਦੇ ਲੋਕਾਂ ਦੇ ਦੱਸਣ ਮੁਤਾਬਕ ਪੰਦਰਾਂ ਵੀਹ ਲੱਖ ਦਾ ਨੁਕਸਾਨ ਹੈ। ਇਸ ਦੀ ਰਿਪੋਰਟ ਬਣਾ ਕੇ ਪ੍ਰਸ਼ਾਸਨ ਨੂੰ ਭੇਜ ਦਿੱਤੀ ਗਈ ਹੈ। ਇਸ ਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇਗਾ।